ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਟਰੰਪ ਪ੍ਰਸ਼ਾਸਨ ਦਾ ਵੱਡਾ project Department of Government Efficiency ਯਾਨੀ ਕਿ DOGE ਬੰਦ ਕਰ ਦਿੱਤਾ ਗਿਆ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਬਣਾਇਆ ਗਿਆ ਸਰਕਾਰੀ ਕੁਸ਼ਲਤਾ ਵਿਭਾਗ 8 ਮਹੀਨੇ ਬਾਕੀ ਰਹਿੰਦਿਆਂ ਹੀ ਭੰਗ ਕਰ ਦਿੱਤਾ ਗਿਆ। ਇਹ ਜੁਲਾਈ 2026 ਤੱਕ ਚੱਲਣਾ ਸੀ। ਇਸ ਦੀ ਸ਼ੁਰੂਆਤ ਰਾਸ਼ਟਰਪਤੀ ਟਰੰਪ ਨੇ 20 ਜਨਵਰੀ 2025 ਨੂੰ ਕੀਤੀ ਸੀ। ਇਸ ਨੇ 4 ਜੁਲਾਈ 2026 ਤੱਕ ਕੰਮ ਕਰਨਾ ਸੀ। ਆਫਿਸ ਆਫ ਪਰਸੋਨਲ ਮੈਨੇਜਮੈਂਟ ਦੇ ਡਾਇਰੈਕਟਰ ਸਕਾਟ ਕੂਪੋਰ ਨੇ ਪੁਸ਼ਟੀ ਕੀਤੀ ਕਿ DOGE ਹੁਣ ਮੌਜੂਦ ਨਹੀਂ ਹੈ ਤੇ ਹੁਣ ਇੱਕ ਕੇਂਦਰੀ ਇਕਾਈ ਵਜੋਂ ਕੰਮ ਨਹੀਂ ਕਰ ਰਿਹਾ ਹੈ। DOGE ਦਾ ਉਦੇਸ਼ ਸਰਕਾਰ ਨੂੰ ਛੋਟਾ, ਤੇਜ਼ ਅਤੇ ਘੱਟ ਮਹਿੰਗਾ ਬਣਾਉਣਾ ਸੀ। ਇਸ ਨੂੰ ਲਾਗਤਾਂ ਘਟਾਉਣ ਲਈ ਇੱਕ ਵੱਡਾ ਕਦਮ ਮੰਨਿਆ ਜਾਂਦਾ ਸੀ, ਪਰ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਇਸ ਨਾਲ ਮਹੱਤਵਪੂਰਨ ਬਚਤ ਨਹੀਂ ਹੋਈ। DOGE ਵਿਭਾਗ ਟਰੰਪ ਦੇ ਪ੍ਰੋਜੈਕਟ 2025 ਦਾ ਹਿੱਸਾ ਸੀ। ਸ਼ੁਰੂ 'ਚ ਐਲਨ ਮਸਕ ਅਤੇ ਵਿਵੇਕ ਰਾਮਾਸਵਾਮੀ ਨੂੰ ਇਸ ਦੇ ਮੁਖੀ ਨਿਯੁਕਤ ਕੀਤਾ ਗਿਆ ਸੀ, ਪਰ ਵਿਭਾਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਰਾਮਾਸਵਾਮੀ ਇਸ ਤੋਂ ਅਲੱਗ ਹੋ ਗਏ। ਸ਼ੁਰੂਆਤੀ ਦਿਨਾਂ 'ਚ DOGE 'ਚ ਤੇਜ਼ੀ ਨਾਲ ਕਈ ਕਦਮ ਚੁੱਕੇ ਗਏ, ਪਰ ਫਿਰ ਮਈ 2025 'ਚ ਮਸਕ ਨੇ ਖੁਦ DOGE ਛੱਡ ਦਿੱਤਾ। ਜਨਵਰੀ 2025 'ਚ ਸ਼ੁਰੂ ਕੀਤਾ ਗਿਆ ਇਹ ਵਿਭਾਗ ਸ਼ੁਰੂ 'ਚ ਸੰਘੀ ਸਟਾਫ 'ਚ ਕਟੌਤੀ ਕਰਨ, ਬਜਟ ਘਟਾਉਣ ਤੇ ਏਜੰਸੀਆਂ ਨੂੰ ਟਰੰਪ ਦੀਆਂ ਤਰਜੀਹਾਂ ਨਾਲ ਜੋੜਨ 'ਚ ਬਹੁਤ ਸਰਗਰਮ ਸੀ, ਪਰ ਅਚਾਨਕ ਇਸ ਦੇ ਕੰਮਕਾਜ ਬੰਦ ਕਰ ਦਿੱਤੇ ਗਏ ਤੇ ਇਸ ਦੀਆਂ ਜ਼ਿੰਮੇਵਾਰੀਆਂ ਹੌਲੀ-ਹੌਲੀ OPM ਨੂੰ ਤਬਦੀਲ ਹੋਣ ਲੱਗੀਆਂ। ਮੀਡੀਆ ਰਿਪੋਰਟਾਂ ਦੇ ਅਨੁਸਾਰ ਇਸ ਵਿਭਾਗ ਨੇ ਜਾਂ ਤਾਂ ਸਿੱਧੇ ਤੌਰ ਤੇ 2.5 ਲੱਖ ਤੋਂ ਵੱਧ ਸਰਕਾਰੀ ਕਰਮਚਾਰੀਆਂ ਨੂੰ ਉਹਨਾਂ ਦੀਆਂ ਨੌਕਰੀਆਂ ਤੋਂ ਹਟਾ ਦਿੱਤਾ ਸੀ ਜਾਂ ਉਹਨਾਂ ਨੂੰ ਬਾਈਕਾਟ ਅਤੇ ਜਲਦੀ ਸੇਵਾ ਮੁਕਤੀ ਪੈਕੇਜ ਦੇ ਕੇ ਬਾਹਰ ਕਰ ਦਿੱਤਾ ਗਿਆ। DOGE ਦੀਆਂ ਮੁੱਖ ਹਸਤੀਆਂ ਨੇ ਹੁਣ ਨਵੀਆਂ ਭੂਮਿਕਾਵਾਂ ਸੰਭਾਲ ਲਈਆਂ ਨੇ। Airbnb ਦੇ ਸਹਿ ਸੰਸਥਾਪਕ ਜੋ ਗੇਬੀਆ ਹੁਣ ਰਾਸ਼ਟਰੀ ਡਿਜ਼ਾਈਨ ਸਟੂਡੀਓ ਦੀ ਅਗਵਾਈ ਕਰ ਰਹੇ ਨੇ, ਜਿਸ ਨੂੰ ਸਰਕਾਰੀ ਵੈਬਸਾਈਟਸ ਨੂੰ ਹੋਰ ਆਕਰਸ਼ਕ ਬਣਾਉਣ ਦਾ ਕੰਮ ਸੌਂਪਿਆ ਗਿਆ ਹੈ। ਹੋਰ DOGE ਕਰਮਚਾਰੀ ਜਿਵੇਂ ਕਿ ਐਡਵਰਡ ਕੋਰਿਸਟੀਨ ਪ੍ਰਸ਼ਾਸਨ 'ਚ ਨਵੀਆਂ ਜ਼ਿੰਮੇਵਾਰੀਆਂ ਸੰਭਾਲ ਰਹੇ ਨੇ। ਯੂਕਰੇਨ ਯੁੱਧ ਲਈ ਅਮਰੀਕੀ ਸ਼ਾਂਤੀ ਪ੍ਰਸਤਾਵ ਤੇ ਚਰਚਾ ਕਰਨ ਲਈ ਸਵਿਟਜ਼ਰਲੈਂਡ ਦੇ ਜੇਨੇਵਾ 'ਚ ਅਮਰੀਕਾ, ਯੂਕਰੇਨ ਤੇ ਯੂਰਪੀ ਦੇਸ਼ਾਂ ਦੇ ਉੱਚ ਅਧਿਕਾਰੀਆਂ ਦੀ ਇੱਕ ਮੀਟਿੰਗ ਸ਼ੁਰੂ ਹੋ ਗਈ। ਇਸ ਮੀਟਿੰਗ 'ਚ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਅਤੇ ਬ੍ਰਿਟੇਨ, ਫਰਾਂਸ ਅਤੇ ਜਰਮਨੀ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਹਿੱਸਾ ਲੈ ਰਹੇ ਨੇ। ਪੋਲੈਂਡ ਦੇ ਪ੍ਰਧਾਨ ਮੰਤਰੀ ਅਤੇ ਦੋ ਅਮਰੀਕੀ ਸੈਨੇਟਰਾਂ ਦੇ ਦਾਅਵਿਆਂ ਦਾ ਜਵਾਬ ਦਿੰਦੇ ਹੋਏ ਰੂਬੀਓ ਨੇ ਸਪਸ਼ਟ ਕੀਤਾ ਹੈ ਕਿ ਯੂਕਰੇਨ ਨੂੰ ਦਿੱਤਾ ਗਿਆ ਖਰੜਾ ਸ਼ਾਂਤੀ ਯੋਜਨਾ ਅਮਰੀਕਾ ਦੁਆਰਾ ਤਿਆਰ ਕੀਤੀ ਗਈ ਸੀ। ਅਮਰੀਕਾ ਨੇ ਯੁੱਧ ਨੂੰ ਖਤਮ ਕਰਨ ਦੇ ਉਦੇਸ਼ ਨਾਲ ਯੂਕਰੇਨ ਨੂੰ 28 ਨੁਕਾਤੀ ਸ਼ਾਂਤੀ ਯੋਜਨਾ ਦਾ ਖਰੜਾ ਤਿਆਰ ਕੀਤਾ ਸੀ। ਇਸ ਖਰੜੇ 'ਚ ਯੂਕਰੇਨ ਲਈ ਯੁੱਧ ਦੌਰਾਨ ਰੂਸ ਦੁਆਰਾ ਕਬਜ਼ੇ ਵਾਲੇ ਡੋਨੇਟਸਕ ਅਤੇ ਲੁਹਾਂਸਕ ਪ੍ਰਾਂਤਾਂ ਤੇ ਆਪਣਾ ਦਾਅਵਾ ਛੱਡਣ, ਆਪਣੀ ਫੌਜ ਦਾ ਆਕਾਰ ਘਟਾਉਣ, ਨਾਟੋ 'ਚ ਸ਼ਾਮਲ ਹੋਣ ਦੀ ਇੱਛਾ ਨੂੰ ਤਿਆਗਣ ਤੇ ਯੁੱਧ ਖਤਮ ਹੋਣ ਤੋਂ ਬਾਅਦ ਯੂਰਪੀਅਨ ਫੌਜਾਂ ਨੂੰ ਤਾਇਨਾਤ ਨਾ ਕਰਨ ਦੀਆਂ ਸ਼ਰਤਾਂ ਸ਼ਾਮਲ ਨੇ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਯੂਕਰੇਨ ਨੂੰ ਇਹਨਾਂ ਸ਼ਰਤਾਂ ਨਾਲ ਸ਼ਾਂਤੀ ਯੋਜਨਾ ਨੂੰ ਸਵੀਕਾਰ ਕਰਨ ਲਈ 27 ਨਵੰਬਰ ਤੱਕ ਦਾ ਸਮਾਂ ਦਿੱਤਾ ਹੈ। ਹਾਲਾਂਕਿ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੇ ਕਿਹਾ ਕਿ ਇਹਨਾਂ ਸ਼ਰਤਾਂ ਨੂੰ ਸਵੀਕਾਰ ਕਰਨ ਨਾਲ ਯੂਕਰੇਨ ਨੂੰ ਨਾ ਸਿਰਫ ਆਪਣੀ ਜ਼ਮੀਨ ਸਗੋਂ ਆਪਣੀ ਇੱਜ਼ਤ ਵੀ ਗਵਾਉਣੀ ਪਵੇਗੀ ਤੇ ਜੇਕਰ ਯੋਜਨਾ ਨੂੰ ਸਵੀਕਾਰ ਨਹੀਂ ਕੀਤਾ ਜਾਂਦਾ ਤਾਂ ਇਹ ਅਮਰੀਕੀ ਸਮਰਥਨ ਗਵਾ ਦੇਵੇਗਾ। ਇਹ ਯੂਕਰੇਨ ਲਈ ਮੁਸ਼ਕਲ ਸਮਾਂ ਹੈ। ਜ਼ੈਲੈਂਸਕੀ ਨੇ ਯੂਕਰੇਨ 'ਚ ਖੂਨ ਖਰਾਬੇ ਨੂੰ ਰੋਕਣ ਲਈ ਜੇਨੇਵਾ 'ਚ ਹੋ ਰਹੀ ਕੂਟਨੀਤਿਕ ਪਹਿਲ ਦਾ ਸਵਾਗਤ ਕੀਤਾ। ਅਮਰੀਕੀ ਖੁਫੀਆ ਏਜੰਸੀ FBI ਦੇ ਭਾਰਤੀ ਮੂਲ ਦੇ ਡਾਇਰੈਕਟਰ ਕਾਸ਼ ਪਟੇਲ ਵਿਵਾਦ 'ਚ ਉਲਝ ਗਏ ਨੇ। ਇੱਕ ਪਾਸੇ ਜਿੱਥੇ ਉਹਨਾਂ ਉੱਤੇ ਸਰਕਾਰੀ ਜਹਾਜ਼ ਦੀ ਦੁਰਵਰਤੋਂ ਕਰਨ ਦਾ ਦੋਸ਼ ਲੱਗ ਰਿਹਾ ਹੈ, ਉੱਥੇ ਹੀ ਹੁਣ ਕਾਸ਼ ਪਟੇਲ ਵੱਲੋਂ ਆਪਣੀ ਪ੍ਰੇਮਿਕਾ ਦੀ ਸੁਰੱਖਿਆ 'ਚ FBI ਸਵੈਟ ਦੀ ਤੈਨਾਤੀ ਨੂੰ ਲੈ ਕੇ ਵੀ ਹੰਗਾਮਾ ਸ਼ੁਰੂ ਹੋ ਗਿਆ ਹੈ। ਦਰਅਸਲ ਕਾਸ਼ ਪਟੇਲ ਦੀ 27 ਸਾਲ ਦੀ ਪ੍ਰੇਮਿਕਾ ਐਲੈਕਸਿਸ ਵਿਲਕਿੰਸ ਇੱਕ ਗਾਇਕਾ ਹੈ। ਉਸ ਦੇ ਇੱਕ ਪ੍ਰੋਗਰਾਮ ਲਈ ਕਾਸ਼ ਨੇ FBI ਸਵਾਟ ਟੀਮ ਦੇ ਦੋ ਮੈਂਬਰਾਂ ਨੂੰ ਸੁਰੱਖਿਆ ਲਈ ਤਾਇਨਾਤ ਕੀਤਾ ਸੀ, ਪਰ ਉਹ ਪ੍ਰੋਗਰਾਮ 'ਚ ਉਸ ਨੂੰ ਸੁਰੱਖਿਅਤ ਉੱਤੇ ਭੇਜਣ ਤੋਂ ਬਾਅਦ ਵਾਪਸ ਆ ਗਏ। ਇਸ ਤੋਂ ਨਾਰਾਜ਼ ਕਾਸ਼ ਪਟੇਲ ਦੀ FBI ਸਵਾਟ ਦੇ ਟੀਮ ਕਮਾਂਡਰ ਨਾਲ ਤਿੱਖੀ ਬਹਿਸ ਹੋ ਗਈ, ਜਿਸ ਨੂੰ ਲੈ ਕੇ ਵਿਵਾਦ ਹੋਰ ਡੂੰਘਾ ਹੋ ਗਿਆ। ਮੀਡੀਆ ਰਿਪੋਰਟਸ ਮੁਤਾਬਕ ਕਾਸ਼ ਪਟੇਲ ਨੇ FBI bureau ਦੇ ਐਟਲਾਂਟਾ ਫੀਲਡ ਆਫਿਸ ਨੂੰ ਕਿਹਾ ਸੀ ਕਿ ਉਹ ਸਵੈਟ ਟੀਮ ਨੂੰ ਸਮਾਗਮ ਦੌਰਾਨ ਸੁਰੱਖਿਆ ਦੇ ਨਜ਼ਰੀਏ ਤੋਂ ਕਾਸ਼ ਦੀ ਪ੍ਰੇਮਿਕਾ ਉੱਤੇ ਨਜ਼ਰ ਰੱਖਣ ਲਈ ਕਹੇ। ਮੌਜੂਦਾ ਤੇ ਸਾਬਕਾ FBI ਅਧਿਕਾਰੀਆਂ ਨੇ ਗੁੱਸਾ ਜ਼ਾਹਰ ਕੀਤਾ ਤੇ ਇਸ ਨੂੰ ਸਰਕਾਰੀ ਸਰੋਤਾਂ ਦੀ ਘੋਰ ਦੁਰਵਰਤੋਂ ਕਰਾਰ ਦਿੱਤਾ। ਇੰਨਾ ਹੀ ਨਹੀਂ, ਇੱਕ ਸਾਬਕਾ ਮਰੀਨ ਅਤੇ FBI agent ਨੇ ਕਿਹਾ ਕਿ ਕਾਸ਼ ਪਟੇਲ ਵੱਲੋਂ ਪ੍ਰੇਮਿਕਾ ਲਈ ਸਵਾਟ ਦੀ ਤੈਨਾਤੀ ਉਸ ਦੀ ਲੀਡਰਸ਼ਿਪ ਦੇ ਤਜਰਬੇ ਦੀ ਘਾਟ ਹੈ। FBI ਦੇ ਮੁਖੀ ਕਾਸ਼ ਪਟੇਲ ਦੀ ਪ੍ਰੇਮਿਕਾ ਅਲੈਕਸਿਸ ਵਿਲਕਿੰਸ ਇੱਕ ਦੇਸ਼ ਭਗਤੀ ਅਤੇ ਪੁਰਾਣੇ ਦੌਰ ਦੇ ਪੌਪ ਗਾਣੇ ਗਾਉਂਦੀ ਹੈ। ਦਰਅਸਲ ਅਲੈਕਸਿਸ ਕਹਿੰਦੀ ਹੈ ਕਿ ਉਸ ਨੂੰ ਉਸ ਦੇ ਸਿਆਸੀ ਅਕਸ ਅਤੇ FBI director ਨਾਲ ਨੇੜਤਾ ਦੇ ਕਾਰਨ ਨਿਸ਼ਾਨਾ ਬਣਾਇਆ ਗਿਆ ਹੈ। ਅਮਰੀਕਾ 'ਚ ਹਾਰਵਰਡ ਯੂਨੀਵਰਸਿਟੀ ਇੱਕ ਵਾਰ ਫਿਰ ਸਾਈਬਰ ਹਮਲੇ ਦਾ ਸ਼ਿਕਾਰ ਹੋ ਗਈ ਹੈ। ਹੈਕਰਾਂ ਨੇ ਇੱਕ ਫੋਨ ਚੋਰੀ ਕਰਕੇ ਸਾਬਕਾ ਵਿਦਿਆਰਥੀਆਂ, ਦਾਨੀਆਂ ਤੇ ਕੁਝ ਵਿਦਿਆਰਥੀਆਂ ਤੇ ਫੈਕਲਟੀ ਦੇ ਡੇਟਾਬੇਸ ਤੱਕ ਪਹੁੰਚ ਕੀਤੀ। ਹਾਲਾਂਕਿ ਯੂਨੀਵਰਸਿਟੀ ਨੇ ਹਮਲਾਵਰ ਦੀ ਸਿਸਟਮ ਤੱਕ ਪਹੁੰਚ ਨੂੰ ਹਟਾਉਣ ਲਈ ਤੁਰੰਤ ਕਾਰਵਾਈ ਕੀਤੀ। ਹਾਰਵਰਡ ਯੂਨੀਵਰਸਿਟੀ ਅਮਰੀਕਾ ਦੀ ਸਭ ਤੋਂ ਪੁਰਾਣੀ ਤੇ ਸਭ ਤੋਂ ਅਮੀਰ ਯੂਨੀਵਰਸਿਟੀ ਹੈ। ਇਸ ਸਾਲ ਇਹ ਦੂਜੀ ਵਾਰ ਹੈ ਜਦੋਂ ਯੂਨੀਵਰਸਿਟੀ ਸਾਈਬਰ ਹਮਲੇ ਦਾ ਸ਼ਿਕਾਰ ਹੋਈ ਹੈ। ਇਹ ਹਮਲਾ ਆਈਵੀ ਲੀਗ ਸਕੂਲਾਂ ਨੂੰ ਮਾਰਨ ਵਾਲਾ ਨਵੀਨਤਮ ਸੀ। ਯੂਨੀਵਰਸਿਟੀ ਨੇ ਅਜੇ ਤੱਕ ਹਮਲੇ 'ਚ ਕਿਸੇ ਵੀ ਸੰਭਾਵੀ ਸ਼ੱਕੀ ਦੀ ਪਛਾਣ ਨਹੀਂ ਕੀਤੀ। ਹਾਰਵਰਡ ਯੂਨੀਵਰਸਿਟੀ ਨੇ ਆਪਣੀ ਵੈਬਸਾਈਟ ਤੇ ਕਿਹਾ ਕਿ ਮੰਗਲਵਾਰ ਨੂੰ ਹੋਈ ਚੋਰੀ 'ਚ ਨਿੱਜੀ ਸੰਪਰਕ ਜਾਣਕਾਰੀ, ਦਾਨ ਵੇਰਵੇ ਅਤੇ ਫੰਡ ਇਕੱਠਾ ਕਰਨ ਤੇ ਸਾਬਕਾ ਵਿਦਿਆਰਥੀਆਂ ਦੀ ਹਿੱਸੇਦਾਰੀ ਨਾਲ ਸੰਬੰਧਿਤ ਹੋਰ ਡੇਟਾ ਸ਼ਾਮਲ ਸੀ। ਬਲੂਮਬਰਗ ਅਨੁਸਾਰ ਹਾਰਵਰਡ ਯੂਨੀਵਰਸਿਟੀ ਸੂਚਨਾ ਤਕਨਾਲੋਜੀ ਦੇ ਸੰਚਾਰ ਨਿਰਦੇਸ਼ਕ ਟਿਮ ਬੇਲੀ ਨੇ ਇੱਕ ਬਿਆਨ 'ਚ ਕਿਹਾ, ਹਾਰਵਰਡ ਨੇ ਸਾਡੇ ਸਿਸਟਮ ਤੱਕ ਹਮਲਾਵਰ ਦੀ ਪਹੁੰਚ ਨੂੰ ਹਟਾਉਣ ਅਤੇ ਹੋਰ ਅਣਅਧਿਕਾਰਤ ਪਹੁੰਚ ਨੂੰ ਰੋਕਣ ਲਈ ਤੁਰੰਤ ਕਾਰਵਾਈ ਕੀਤੀ। ਉਹਨਾਂ ਕਿਹਾ, ਅਸੀਂ ਇਸ ਘਟਨਾ ਦੀ ਜਾਂਚ ਕਰਨ ਲਈ ਤੀਜੀ ਧਿਰ, ਸਾਈਬਰ ਸੁਰੱਖਿਆ ਮਾਹਿਰਾਂ ਅਤੇ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨਾਲ ਮਿਲ ਕੇ ਕੰਮ ਕਰ ਰਹੇ ਹਾਂ। ਇਹ ਧਿਆਨ ਦੇਣ ਯੋਗ ਹੈ ਕਿ ਹਾਲ ਹੀ ਦੇ ਮਹੀਨਿਆਂ 'ਚ ਅਮਰੀਕੀ ਕਾਲਜਾਂ ਨੂੰ ਹੈਕਰਾਂ ਦੁਆਰਾ ਨਿਸ਼ਾਨਾ ਬਣਾਇਆ ਗਿਆ ਹੈ।
ਆਈਵੀ ਲੀਗ ਸਕੂਲ ਖਾਸ ਤੌਰ ਤੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਇਸ ਤੋਂ ਪਹਿਲਾਂ ਪ੍ਰਿੰਸਟਨ ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀਆਂ, ਦਾਨੀਆਂ, ਵਿਦਿਆਰਥੀਆਂ ਅਤੇ ਸਕੂਲ ਭਾਈਚਾਰੇ ਦੇ ਹੋਰ ਮੈਂਬਰਾਂ ਬਾਰੇ ਜਾਣਕਾਰੀ ਵਾਲਾ ਡੇਟਾਬੇਸ 15 ਨਵੰਬਰ ਨੂੰ ਹੈਕ ਕਰ ਲਿਆ ਗਿਆ ਸੀ। ਪੈਂਸਿਲਵੇਨੀਆ ਯੂਨੀਵਰਸਿਟੀ ਦੀ ਵੀ ਇੱਕ ਉਲੰਘਣਾ ਦਾ ਸ਼ਿਕਾਰ ਹੋਈ ਸੀ। 31 ਅਕਤੂਬਰ ਨੂੰ ਪੇਨ ਦੇ ਵਿਕਾਸ ਅਤੇ ਸਾਬਕਾ ਵਿਦਿਆਰਥੀਆਂ ਦੀਆਂ ਗਤੀਵਿਧੀਆਂ ਨਾਲ ਸੰਬੰਧਿਤ ਕੁਝ ਜਾਣਕਾਰੀ ਪ੍ਰਣਾਲੀਆਂ ਨੂੰ ਹੈਕ ਕਰ ਲਿਆ ਗਿਆ ਸੀ। ਟਾਟਾ ਕੰਸਲਟੈਂਸੀ ਸਰਵਿਸਿਜ਼ ਨੂੰ ਅਮਰੀਕੀ ਅਪੀਲ ਅਦਾਲਤ 'ਚ ਵੱਡਾ ਝਟਕਾ ਲੱਗਾ ਏ। ਇੱਕ ਵਪਾਰਕ ਗੁਪਤ ਵਿਵਾਦ 'ਚ ਅਦਾਲਤ ਨੇ ਕੰਪਿਊਟਰ ਸਾਇੰਸਿਜ਼ ਕਾਰਪੋਰੇਸ਼ਨ, ਜੋ ਹੁਣ DXC technology ਦਾ ਹਿੱਸਾ ਏ, ਦੇ ਹੱਕ 'ਚ ਫੈਸਲਾ ਸੁਣਾਇਆ ਤੇ 194.2 ਮਿਲੀਅਨ ਡਾਲਰ, ਯਾਨੀ ਕਿ ਲਗਭਗ 1600 ਕਰੋੜ ਰੁਪਏ ਦੇ ਹਰਜਾਨੇ ਨੂੰ ਬਰਕਰਾਰ ਰੱਖਿਆ। ਕੰਪਨੀ ਨੇ 21 ਨਵੰਬਰ 2025 ਨੂੰ ਸਟਾਕ ਐਕਸਚੇਂਜ ਨੂੰ ਇਸ ਫੈਸਲੇ ਦੀ ਜਾਣਕਾਰੀ ਦਿੱਤੀ। ਅਦਾਲਤ ਨੇ ਜਿਊਰੀ ਦੁਆਰਾ ਨਿਰਧਾਰਤ ਪੂਰੇ ਨੁਕਸਾਨ ਦੇ ਹਰਜਾਨੇ ਨੂੰ ਬਰਕਰਾਰ ਰੱਖਿਆ, ਜਿਸ ਦਾ ਅਰਥ ਹੈ ਕਿ tcs ਨੂੰ ਇਹ ਹਰਜਾਨਾ ਦੇਣਾ ਪਵੇਗਾ। ਹਾਲਾਂਕਿ tcs ਲਈ ਰਾਹਤ ਵਜੋਂ ਅਦਾਲਤ ਨੇ ਪਹਿਲਾਂ ਲਗਾਏ ਗਏ ਸਥਾਈ ਹੁਕਮ ਨੂੰ ਹਟਾ ਦਿੱਤਾ। ਕੰਪਨੀ ਹੁਣ CSC ਨਾਲ ਸੰਬੰਧਿਤ ਪੁਰਾਣੇ ਡੇਟਾ ਤੇ ਸਮੱਗਰੀ ਦੀ ਵਰਤੋਂ ਕਰ ਸਕਦੀ ਹੈ। ਇਸ ਦੇ ਨਾਲ ਪੂਰਾ ਮਾਮਲਾ ਹੋਰ ਸਮੀਖਿਆ ਲਈ ਟੈਕਸਸ ਦੀ ਉੱਤਰੀ ਜ਼ਿਲ੍ਹਾ ਅਦਾਲਤ ਨੂੰ ਭੇਜ ਦਿੱਤਾ ਗਿਆ ਹੈ। ਇਸ ਦਾ ਮਤਲਬ ਹੈ ਕਿ ਹਰਜਾਨੇ ਦਾ ਭੁਗਤਾਨ ਕਰਨਾ ਪਵੇਗਾ, ਪਰ ਕੁਝ ਸੋਧਾਂ ਸੰਭਵ ਨੇ। ਇਹ ਵਿਵਾਦ 2019 ਚ ਸ਼ੁਰੂ ਹੋਇਆ ਸੀ, ਜਦੋਂ CSC ਨੇ ਦੋਸ਼ ਲਗਾਇਆ ਸੀ ਕਿ tcs ਨੇ ਆਪਣੇ ਬੀਮਾ ਸਾਫਟਵੇਅਰ ਨਾਲ ਸੰਬੰਧਿਤ ਵਪਾਰਕ ਰਾਜ਼ ਚੋਰੀ ਕੀਤੇ ਨੇ ਤੇ ਉਹਨਾਂ ਦੀ ਵਰਤੋਂ ਆਪਣੇ ਪਲੇਟਫਾਰਮ ਨੂੰ ਵਿਕਸਿਤ ਕਰਨ ਲਈ ਕੀਤੀ ਹੈ। CSC ਨੇ ਦਾਅਵਾ ਕੀਤਾ ਕਿ ਟਰਾਂਸ ਅਮਰੀਕਾ ਦੇ ਆਊਟਸੋਰਸਿੰਗ ਪ੍ਰੋਜੈਕਟ ਦੌਰਾਨ ਇਸ ਦੇ ਕਈ ਕਰਮਚਾਰੀਆਂ ਦਾ ਤਬਾਦਲਾ tcs 'ਚ ਹੋ ਗਿਆ ਸੀ ਅਤੇ ਇਸ ਤਰ੍ਹਾਂ ਗੁਪਤ ਤਕਨੀਕੀ ਜਾਣਕਾਰੀ tcs ਤੱਕ ਪਹੁੰਚੀ। CSC ਅਨੁਸਾਰ tcs ਨੇ ਆਪਣਾ ਨਵਾਂ ਬੀਮਾ ਪਲੇਟਫਾਰਮ ਉਸੇ ਆਧਾਰ ਤੇ ਬਣਾਇਆ ਜੋ ਬਾਜ਼ਾਰ 'ਚ CSC ਨਾਲ ਸਿੱਧਾ ਮੁਕਾਬਲਾ ਕਰ ਸਕੇ। tcs ਨੇ ਕਿਹਾ ਕਿ ਕੰਪਨੀ ਹਾਰ ਨਹੀਂ ਮੰਨੇਗੀ ਅਤੇ ਅਦਾਲਤ 'ਚ ਆਪਣਾ ਕੇਸ ਜ਼ੋਰਦਾਰ ਢੰਗ ਨਾਲ ਪੇਸ਼ ਕਰਦੀ ਰਹੇਗੀ। ਕੰਪਨੀ ਨੇ ਸੰਕੇਤ ਦਿੱਤਾ ਹੈ ਕਿ ਉਹ ਇੱਕ ਹੋਰ ਅਪੀਲ ਅਤੇ ਸਮੀਖਿਆ ਲਈ ਤਿਆਰੀ ਕਰ ਰਹੀ ਹੈ। tcs ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਉਹ ਪਹਿਲਾਂ ਹੀ ਸੰਭਾਵੀ ਨੁਕਸਾਨਾਂ ਲਈ ਲੇਖਾ ਪ੍ਰਬੰਧ ਕਰ ਰਹੀ ਹੈ। ਫਾਸਟ ਫੂਡ ਉਦਯੋਗ, ਖਾਸ ਕਰਕੇ mcdonalds, ਆਪਣੀਆਂ ਨਿਰੰਤਰ ਤੇਜ਼ ਗਤੀ ਅਤੇ ਕਰਮਚਾਰੀਆਂ ਦੀਆਂ ਤੇਜ਼ ਤਬਦੀਲੀਆਂ ਲਈ ਜਾਣਿਆ ਜਾਂਦਾ ਹੈ। ਇਸ ਦੇ ਬਾਵਜੂਦ ਇੱਕ ਭਾਰਤੀ ਪ੍ਰਵਾਸੀ ਬਲਬੀਰ ਸਿੰਘ ਨੇ ਇਸ ਕੰਪਨੀ 'ਚ 40 ਸਾਲ ਦੀ ਲੰਬੀ ਸੇਵਾ ਪੂਰੀ ਕਰਕੇ ਇੱਕ ਮਿਸਾਲ ਕਾਇਮ ਕੀਤੀ ਹੈ। ਬਲਬੀਰ ਸਿੰਘ, ਜੋ ਕਿ 1980 ਦੇ ਦਹਾਕੇ ਦੇ ਸ਼ੁਰੂ 'ਚ ਸੰਯੁਕਤ ਰਾਜ ਅਮਰੀਕਾ ਆਏ ਸਨ, ਨੇ ਹਾਲ ਹੀ 'ਚ mcdonalds ਨਾਲ ਆਪਣੀ 40 ਸਾਲਾਂ ਦੀ ਸੇਵਾ ਦਾ ਜਸ਼ਨ ਮਨਾਇਆ। ਉਹਨਾਂ ਨੇ ਆਪਣਾ ਸਫ਼ਰ 1985 'ਚ ਸੌਗਸ, ਮੈਸਾਚਿਊਟਸ, ਅਮਰੀਕਾ ਦੇ mcdonalds ਆਊਟਲੈਟ ਤੋਂ ਇੱਕ ਰਸੋਈ ਦੇ ਕਰੂ ਮੈਂਬਰ ਵਜੋਂ ਸ਼ੁਰੂ ਕੀਤਾ ਸੀ। ਸ਼ੁਰੂਆਤ 'ਚ ਉਹਨਾਂ ਨੇ ਭੋਜਨ ਤਿਆਰ ਕਰਨ, ਸਫਾਈ ਦੇ ਫਰਜ਼ ਨਿਭਾਉਣ ਤੇ ਘਰ ਦੇ ਪਿੱਛੇ ਦੇ ਸਾਰੇ ਤਰ੍ਹਾਂ ਦੇ ਕੰਮਾਂ ਦਾ ਪ੍ਰਬੰਧਨ ਕਰਦੇ ਹੋਏ ਆਪਰੇਸ਼ਨ ਦੇ ਹਰ ਹਿੱਸੇ ਲਈ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ। ਸਿੰਘ ਦੀ ਲਗਨ ਤੇ ਨਿਰੰਤਰ ਯਤਨਾਂ ਨੂੰ ਅਣਦੇਖਿਆ ਨਹੀਂ ਕੀਤਾ ਗਿਆ। ਸਮੇਂ ਦੇ ਨਾਲ ਉਹ ਰਸੋਈ ਦੇ ਫਰਸ਼ ਤੋਂ ਮੈਨੇਜਮੈਂਟ 'ਚ ਚਲੇ ਗਏ।
ਅੱਜ ਉਹ ਫਰੈਂਚਾਈਜ਼ੀ ਮਾਲਕ ਲਿੰਡਸੇ ਵਾਲਿਨ ਦੇ ਪਰਿਵਾਰ ਦੁਆਰਾ ਸੰਚਾਲਿਤ ਕੁੱਲ 9 mcdonalds ਆਊਟਲੈਟਸ ਦੇ ਵਿੱਚੋਂ 4 ਦੀ ਨਿਗਰਾਨੀ ਕਰਦੇ ਨੇ। ਉਹਨਾਂ ਦੀ ਟੀਮ 'ਚ ਉਹ ਇੱਕ ਧੀਰਜਵਾਨ ਅਤੇ ਭਰੋਸੇਮੰਦ ਸਲਾਹਕਾਰ ਵਜੋਂ ਜਾਣੇ ਜਾਂਦੇ ਨੇ ਤੇ ਸਤਿਕਾਰ ਨਾਲ ਉਹਨਾਂ ਨੂੰ ਪਾਪਾ ਬੀਅਰ ਕਹਿ ਕੇ ਬੁਲਾਇਆ ਜਾਂਦਾ ਹੈ। ਉਹਨਾਂ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਕੰਪਨੀ ਨੇ ਉਹਨਾਂ ਦੀ ਰਿਟਾਇਰਮੈਂਟ ਦੇ ਜਸ਼ਨ ਲਈ ਇੱਕ ਸ਼ਾਨਦਾਰ ਸਮਾਰੋਹ ਆਯੋਜਿਤ ਕੀਤਾ। ਇਸ ਮੌਕੇ ਤੇ ਉਹਨਾਂ ਨੂੰ ਰੈੱਡ ਕਾਰਪੇਟ ਅਤੇ ਇੱਕ ਲਿਮੋਜ਼ਿਨ ਐਸਕੌਰਟ 'ਚ ਰੈਸਟੋਰੈਂਟ ਲਿਆਂਦਾ ਗਿਆ। ਕਰਮਚਾਰੀਆਂ ਨੇ ਕਤਾਰਾਂ 'ਚ ਖੜ੍ਹੇ ਹੋ ਕੇ ਤਾੜੀਆਂ ਮਾਰਦੇ ਹੋਏ ਉਹਨਾਂ ਦਾ ਸਵਾਗਤ ਕੀਤਾ। ਜਸ਼ਨ ਦੇ ਅੰਤ 'ਚ ਉਹਨਾਂ ਨੂੰ $40,000 ਦਾ ਚੈੱਕ ਅਤੇ ਇੱਕ ਯਾਦਗਾਰੀ ਵਨ ਇਨ ਐਟ ਜੈਕਟ ਭੇਂਟ ਕੀਤੀ ਗਈ। ਇਹ ਚੈੱਕ ਉਹਨਾਂ ਦੀ 4 ਦਹਾਕਿਆਂ ਦੀ ਸਮਰਪਿਤ ਸੇਵਾ ਤੇ ਮਿਹਨਤ ਨਾਲ ਸੰਬੰਧਿਤ ਸੀ। ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਨਸ ਅਤੇ ਉਹਨਾਂ ਦੀ ਪਤਨੀ ਊਸ਼ਾ ਵੈਨਸ ਦੇ ਸਬੰਧਾਂ 'ਚ ਤਣਾਅ ਨੂੰ ਲੈ ਕੇ ਅਟਕਲਾਂ ਜ਼ੋਰਾਂ ਤੇ ਨੇ। ਇਸ ਦੌਰਾਨ ਊਸ਼ਾ ਵੈਂਸ ਨੇ ਵਿਆਹ ਦੀ ਅੰਗੂਠੀ ਉਤਾਰ ਦਿੱਤੀ ਹੈ, ਜਿਸ ਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਜੰਗਲ ਦੀ ਅੱਗ ਵਾਂਗ ਫੈਲ ਗਈਆਂ। ਊਸ਼ਾ ਨੇ ਹੁਣ ਜਵਾਬ ਦਿੱਤਾ ਹੈ। ਊਸ਼ਾ ਵੈਂਸ ਨੇ ਹੱਥ ਤੇ ਵਿਆਹ ਦੀ ਅੰਗੂਠੀ ਨਾ ਹੋਣ ਨੇ ਜੇਡੀ ਵੈਨਸ ਨਾਲ ਉਹਨਾਂ ਦੇ ਸਬੰਧਾਂ 'ਚ ਤਣਾਅ ਦੀਆਂ ਅਫਵਾਹਾਂ ਨੂੰ ਹਵਾ ਦਿੱਤੀ ਸੀ। ਹਾਲਾਂਕਿ ਹੁਣ ਊਸ਼ਾ ਦੇ ਬੁਲਾਰੇ ਨੇ ਪਹਿਲੀ ਵਾਰ ਆਪਣੀ ਚੁੱਪੀ ਤੋੜੀ ਹੈ। ਬੁੱਧਵਾਰ ਨੂੰ 39 ਸਾਲਾ ਊਸ਼ਾ ਵੈਨਸ ਨੂੰ ਡੋਨਾਲਡ ਟਰੰਪ ਦੀ ਫਰਸਟ ਲੇਡੀ ਯਾਨੀ ਡੋਨਾਲਡ ਟਰੰਪ ਦੀ ਪਤਨੀ ਮੇਲਾਨੀਆ ਟਰੰਪ ਨਾਲ ਇੱਕ ਸਮਾਗਮ 'ਚ ਦੇਖਿਆ ਗਿਆ। ਊਸ਼ਾ ਆਮ ਤੌਰ ਤੇ ਕਦੇ ਵੀ ਆਪਣੀ ਵਿਆਹ ਦੀ ਅੰਗੂਠੀ ਨਹੀਂ ਉਤਾਰਦੀ। ਹਾਲਾਂਕਿ ਇਸ ਵਾਰ ਊਸ਼ਾ ਦੇ ਹੱਥੋਂ ਅੰਗੂਠੀ ਗਾਇਬ ਸੀ, ਜਿਸ ਨੇ ਤੁਰੰਤ ਸੋਸ਼ਲ ਮੀਡੀਆ ਯੂਜ਼ਰਸ ਦਾ ਧਿਆਨ ਆਪਣੇ ਵੱਲ ਖਿੱਚਿਆ। ਊਸ਼ਾ ਦੀਆਂ ਫੋਟੋਆਂ ਤੇ ਟਿੱਪਣੀ ਕਰਦੇ ਹੋਏ ਇੱਕ ਯੂਜ਼ਰ ਨੇ ਲਿਖਿਆ, "ਊਸ਼ਾ ਨੇ ਕੱਲ੍ਹ ਆਪਣੀ ਵਿਆਹ ਦੀ ਅੰਗੂਠੀ ਉਤਾਰ ਦਿੱਤੀ।" ਇੱਕ ਹੋਰ ਯੂਜ਼ਰ ਨੇ ਲਿਖਿਆ, "ਊਸ਼ਾ ਵੈਨਸ ਆਪਣੀ ਵਿਆਹ ਦੀ ਅੰਗੂਠੀ ਨਹੀਂ ਪਹਿਨ ਰਹੀ ਤੇ ਕਾਫੀ ਖੁਸ਼ ਦਿਖਾਈ ਦੇ ਰਹੀ ਹੈ।" ਊਸ਼ਾ ਦੇ ਇੱਕ ਬੁਲਾਰੇ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਊਸ਼ਾ ਨੇ ਭਾਂਡੇ ਧੋਂਦੇ ਸਮੇਂ ਆਪਣੀ ਅੰਗੂਠੀ ਉਤਾਰ ਦਿੱਤੀ ਸੀ ਤੇ ਇਸ ਨੂੰ ਦੁਬਾਰਾ ਨਹੀਂ ਪਹਿਨ ਸਕੀ। ਬੁਲਾਰੇ ਦੇ ਅਨੁਸਾਰ ਊਸ਼ਾ ਤਿੰਨ ਬੱਚਿਆਂ ਦੀ ਮਾਂ ਹੈ, ਉਸ ਨੂੰ ਬਹੁਤ ਸਾਰੇ ਭਾਂਡੇ ਧੋਣੇ ਪੈਂਦੇ ਨੇ, ਇਸ ਲਈ ਉਹ ਅਕਸਰ ਆਪਣੀ ਅੰਗੂਠੀ ਪਹਿਨਣਾ ਭੁੱਲ ਜਾਂਦੀ ਹੈ। ਇਸ ਮਾਮਲੇ ਤੇ ਊਸ਼ਾ ਦੇ ਸਪਸ਼ਟੀਕਰਨ ਤੋਂ ਬਾਅਦ ਉਪਭੋਗਤਾਵਾਂ ਨੇ ਉਸ ਤੇ ਸਵਾਲ ਉਠਾਏ। ਇੱਕ ਯੂਜ਼ਰ ਨੇ ਟਿੱਪਣੀ ਕੀਤੀ ਕਿ ਵਿਆਹ ਦੀ ਅੰਗੂਠੀ ਨਾ ਪਹਿਨਣ ਦਾ ਬਹਾਨਾ ਭਾਂਡੇ ਧੋਣਾ ਹੈ, ਕੀ ਉਹ ਇਹ ਖੁਦ ਕਰਦੀ ਹੈ? ਇੱਕ ਹੋਰ ਯੂਜ਼ਰ ਨੇ ਲਿਖਿਆ ਕਿ ਉਸ ਦੇ ਘਰ ਵਿੱਚ ਡਿਸ਼ ਵਾਸ਼ਰ ਨਹੀਂ ਹੈ। ਊਸ਼ਾ ਵੈਂਸ ਨੇ 2014 ਚ ਜੇਡੀ ਵੈਂਸ ਨਾਲ ਵਿਆਹ ਕਰਵਾਇਆ ਸੀ। ਇਸ ਜੋੜੇ ਦੇ ਤਿੰਨ ਬੱਚੇ ਵੀ ਨੇ। ਹਾਲਾਂਕਿ ਪਿਛਲੇ ਮਹੀਨੇ ਤੋਂ ਜੇਡੀ ਵੈਂਸ ਦਾ ਨਾਮ ਚਾਰਲੀ ਕਿਰਕ ਦੀ ਵਿਧਵਾ ਐਰਿਕ ਕਿਰਕ ਨਾਲ ਜੁੜਿਆ ਹੋਇਆ ਹੈ, ਜਿਸ ਤੋਂ ਬਾਅਦ ਜੇਡੀ ਵੈਂਸ ਅਤੇ ਊਸ਼ਾ ਵੈਂਸ ਦੇ ਸਬੰਧਾਂ 'ਚ ਖਟਾਸ ਆਉਣ ਦੀਆਂ ਅਟਕਲਾਂ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.